Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪੋਹ ਦੀ ਸੰਗਰਾਂਦ ਵਾਲੇ ਦਿਨ ਇਹ ਚੀਜ਼ ਗੁਰੂ ਘਰ ਜ਼ਰੂਰ ਭੇਟ ਕਰ ਆਓ, ਫਿਰ ਵੇਖਿਆ ਜੇ ਚਮਤਕਾਰ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਦੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਪੋਹ ਦੀ ਸੰਗਰਾਂਦ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ ਪੋਹ ਮਹੀਨਾ ਹੈ ਤੇ ਸਾਧ ਸੰਗਤ ਇਹ ਮਹੀਨੇ ਦੇ ਦੌਰਾਨ ਕਿੰਨੀਆਂ ਸ਼ਹਾਦਤਾਂ ਹੋਈਆਂ ਨੇ ਤੇ ਕਿੰਨੀਆਂ ਕੁਰਬਾਨੀਆਂ ਹੋਈਆਂ ਨੇ। ਪਿਆਰਿਓ, ਕੌਮ ਦੀ ਖਾਤਰ ਤੇ ਪੰਥ ਦੀ ਖਾਤਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਸਾਰਾ ਕੁਝ ਜਿਹੜਾ ਹੈ ਉਹ ਕੁਰਬਾਨ ਕਰ ਦਿੱਤਾ, ਆਪਣਾ ਸਾਰਾ ਕੁਝ ਜਿਹੜਾ ਹੈ ਉਹ ਛੱਡ ਦਿੱਤਾ ਹੈ। ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜੇ ਆਪਾਂ ਵੇਖੀਏ ਤਾਂ ਸਾਡੇ ਉੱਪਰ ਬਹੁਤ ਜ਼ਿਆਦਾ ਆ, ਪਰ ਆਪਣੇ ਪੋਹ ਦੇ ਮਹੀਨੇ ਦੇ ਵਿੱਚ, ਇਸ ਮਹੀਨੇ ਦੇ ਦੌਰਾਨ ਆਪਾਂ ਇੱਕ ਕੰਮ ਜ਼ਰੂਰ ਕਰਨਾ ਹੈ। ਪਿਆਰਿਓ, ਆਪਣੇ ਮਨ ਦੇ ਨਾਲ, ਤਨ ਮਨ ਧਨ ਦੇ ਨਾਲ ਸੇਵਾ ਅਸੀਂ ਬੜੀ ਕੀਤੀ ਹੋਵੇਗੀ, ਪਰ ਅਸੀਂ ਇਸ ਵਾਰ ਕਰਨਾ ਕੀ ਹੈ? ਆਪਣੇ ਮਨ ਤੋਂ ਤਿਆਰ ਹੋ ਕੇ ਆਪਣੇ ਮਨ ਦੀ ਸਥਿਤੀ ਨੂੰ ਬਰਕਰਾਰ ਰੱਖਦੇ ਹੋਏ, ਗੁਰੂ ਤੇ ਭਰੋਸਾ ਕਰਦੇ ਹੋਏ ਸਾਧ ਸੰਗਤ ਅਸੀਂ ਗੁਰੂ ਕੇ ਦਰਬਾਰ ਵਿੱਚ ਜਾਣਾ ਹੈ, ਆਪਣੇ ਨਜ਼ਦੀਕੀ ਗੁਰੂ ਘਰ ਦੇ ਵਿੱਚ ਜਾਣਾ ਹੈ। ਗੁਰੂ ਘਰ ਜਾ ਕੇ ਕਰਨਾ ਕੀ ਹੈ? ਜਾ ਕੇ ਅਸੀਂ ਬੈਠਣਾ ਹੈ ਗੁਰੂ ਦੀ ਗੋਦ ਵਿੱਚ, ਮਹਿਸੂਸ ਕਰਨਾ ਕਿ ਸਤਿਗੁਰੂ ਹੇ ਪਾਤਸ਼ਾਹ ਜੀਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਦੇ ਦਰ ਤੇ ਆਇਆ, ਕਿਰਪਾ ਕਰਿਓ ਮੈਨੂੰ ਧਿਆਨ ਕੇਂਦਰਿਤ ਕਰਨ ਦਾ ਬਲ ਬਖਸ਼ਿਆ ਜੀ। ਸਤਿਗੁਰੂ ਕਿਰਪਾ ਕਰਿਓ, ਮੈਨੂੰ ਕਿਰਪਾ ਰੱਖਿਓ ਸਤਿਗੁਰੂ, ਮੇਰਾ ਧਿਆਨ ਜਿਹੜਾ ਹੈ ਨਾ ਉਹ ਆਪ ਜੀ ਵਿੱਚ ਇਸ ਤਰ੍ਹਾਂ ਕੇਂਦਰਿਤ ਰਵੇ। ਪਿਆਰਿਓ, ਆਪਣੇ ਮਨ ਦੇ ਨਾਲ ਸਿਮਰਨ ਕਰਨਾ ਹੈ, ਜਿੰਨਾ ਵੀ ਹੋ ਸਕੇ ਆਪਣੇ ਮਨ ਦੇ ਨਾਲ ਸਿਮਰਨ ਕਰਨਾ ਹੈ, ਆਪਣੇ ਅੰਦਰ ਆਤਮਾ ਨੂੰ ਮਨਾ ਕੇ ਕਿ ਪਿਆਰਿਆ ਗੁਰੂ ਨਾਲ ਜੁੜਨਾ ਹੈ। ਚਾਹੇ 10 ਮਿੰਟ ਸੁਰਤ ਜੁੜ ਜਾਏ ਤੇ ਚਾਹੇ 15 ਮਿੰਟ, ਚਾਹੇ ਅੱਧਾ ਘੰਟਾ, ਚਾਹੇ ਘੰਟਾ, ਤੇ ਸਾਧ ਸੰਗਤ ਜਿੰਨੀ ਸੁਰਤ ਜੁੜੇਗੀ ਉਨਾ ਹੀ ਵਧੀਆ ਲਾਹਾ ਹੋਏਗਾ ਤੇ ਜਿੰਨੀ ਸੁਰਤ ਜੁੜੇਗੀ ਉਨਾ ਹੀ ਵਧੀਆ ਫਾਇਦਾ ਹੋਏਗਾ। ਪਿਆਰਿਓ, ਮੈਂ ਬੇਨਤੀ ਨਾਲ ਦੀ ਨਾਲ ਕਰ ਦੇਵਾਂ ਕਿ ਜਦੋਂ ਸੁਰਤ ਜੁੜ ਗਈ ਤੇ ਪਿਆਰਿਓ ਫਿਰ ਯਾਦ ਰੱਖਿਓ ਕਿ ਇਹ ਮਹੀਨਾ ਸਫਲ ਹੋ ਜਾਏਗਾ। ਇਹ ਮਹੀਨਾ ਸਾਧ ਸੰਗਤ ਦੇਖਿਓ ਕਿੱਡੀਆਂ ਵੱਡੀਆਂ ਕੁਰਬਾਨੀਆਂ ਹੋਈਆਂ, ਉਹ ਗੁਰੂ ਦੇ ਲਾਲਾਂ ਨੂੰ ਸਮਰਪਿਤ, ਗੁਰੂ ਨੂੰ ਸਮਰਪਿਤ ਅਸੀਂ ਇਹ ਸਮਝ ਕੇ ਸਭ ਕੁਝ ਕਰਨਾ ਹੈ। ਜਿਸ ਦਿਨ ਪੋਹ ਦੀ ਸੰਗਰਾਂਦ ਹੋਈ, ਵੈਸੇ ਵੀ ਸੰਗਰਾਂਦ ਨੂੰ ਪਿੰਡਾਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਸੰਗਰਾਂਦ ਮਨਾਈ ਜਾਂਦੀ ਹੈ ਤੇ ਕਿਸ ਤਰ੍ਹਾਂ ਪਾਠ ਹੁੰਦੇ ਨੇ ਤੇ ਸੰਗਤ ਜਾਂਦੀ ਹੈ। ਕਈ ਥਾਵਾਂ ਤੇ ਮੈਂ ਵੇਖਿਆ ਕਿ ਸਹਿਜ ਪਾਠ ਸਾਹਿਬ ਵੀ ਰੱਖੇ ਹੁੰਦੇ ਨੇ, ਸਹਿਜ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ, ਉਹਨਾਂ ਦੇ ਭੋਗ ਆਦਿ ਪਾਏ ਜਾਂਦੇ ਨੇ। ਸੋ ਆਪਾਂ ਵੇਖਦੇ ਹਾਂ ਸਾਧ ਸੰਗਤ, ਸੰਗਤ ਬੜੀ ਜ਼ਿਆਦਾ ਇਕੱਤਰਿਤ ਹੋ ਜਾਂਦੀ ਹੈ। ਦਸਾਂ ਨੌਹਾਂ ਦੀ ਕਿਰਤ ਕਮਾਈਆਂ ਦੇ ਵਿੱਚੋਂ ਜਾ ਕੇ ਸੇਵਾਵਾਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਔਰ ਹੋਰ ਜਿਹੜੇ ਦਸਵੰਧ ਆਦਿਕ ਨੇ ਸੰਗਰਾਂਦ ਨੂੰ ਦਿੱਤੇ ਜਾਂਦੇ ਨੇ। ਪਰ ਪੋਹ ਦੀ ਸੰਗਰਾਂਦ ਨੂੰ ਇੱਕ ਵੱਖਰਾ ਹੀ ਜਿਹੜਾ ਹੈ ਅਸੀਂ ਦਸਵੰਧ ਕੱਢੀਏ, ਆਪਣੇ ਸਵਾਸਾਂ ਦਾ ਦਸਵੰਧ ਕੱਢੀਏ ਤੇ ਮੈਂ ਕਹਿੰਦਾ ਫੇਰ ਵੇਖਿਓ ਸਾਧ ਸੰਗਤ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਵੇਂ ਸਾਡੇ ਤੇ ਤਰੁੱਠਦੇ ਨੇ। ਪਿਆਰਿਓ, ਅਸੀਂ ਗੁਰੂ ਦੀ ਗੋਦ ਵਿੱਚ ਬਹਿ ਕੇ ਉਹਦੀ ਗੋਦ ਦਾ ਜੇ ਆਨੰਦ ਮਾਣ ਲਿਆ ਪੂਰਾ ਸਾਲ, ਮੈਂ ਕਹਿੰਦਾ ਉਹਦਾ ਆਨੰਦ ਬਰਕਰਾਰ ਰਹੇਗਾ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ।